Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੀ ਇੱਕ ਕਾਲੋਨੀ ਦੇ ਲੋਕਾਂ ਨੂੰ ਪੱਕਾ ਰਸਤਾ ਨਾ ਮਿਲਣ ਕਾਰਨ ਰੇਲਵੇ ਵਿਭਾਗ ਅਤੇ ਸਰਕਾਰਾਂ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਗੁਰਦਾਸਪੁਰ ਦੀ ਪੰਛੀ ਕਾਲੋਨੀ ਦੇ ਲੋਕ ਆਪਣੀ ਕਾਲੋਨੀ ਲਈ ਪੱਕਾ ਰਸਤਾ ਲੈਣ ਲਈ ਪਿਛਲੇ ਲੰਬੇ ਸਮੇਂ ਤੋਂ ਰੇਲਵੇ ਵਿਭਾਗ ਅਤੇ ਸਰਕਾਰਾਂ ਦੇ ਦਫ਼ਤਰਾਂ ਵਿੱਚ ਖੱਜਲ ਖੁਆਰ ਹੋ ਰਹੇ ਨੇ, ਪਰ ਕੋਈ ਵੀ ਇਹਨਾਂ ਦੀ ਸਾਰ ਨਹੀਂ ਲੈ ਰਿਹਾ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਾਮਲਾ ਸਰ ਜੀ ਇਹ ਹੈਗਾ ਕਿ ਮੈਂ ਇੱਥੇ ਪੰਛੀ ਕਲੋਨੀ ਦਾ ਵਸਨੀਕ ਹਾਂ। ਮੇਰਾ ਨਾਮ ਜਸਵੰਤ ਸਿੰਘ ਆ ਤੇ ਤਕਰੀਬਨ ਮੈਂ ਇੱਥੇ 14-15 ਸਾਲ ਤੋਂ ਵਸਿੰਦਾ ਆ। ਇਸ ਕਲੋਨੀ ਨੂੰ ਜਿਹੜਾ ਹੈਗਾ, ਇੱਥੇ ਆਬਾਦੀ ਤਕਰੀਬਨ ਕੋਈ 2-2.5 ਹਜ਼ਾਰ ਦੇ ਕਰੀਬ ਹੈਗੀ ਆ। 100-150 ਘਰ ਹੈਗਾ ਇੱਥੇ ਬਣਿਆ ਹੋਇਆ। ਤੇ ਇਸ ਕਲੋਨੀ ਨੂੰ ਰਸਤਾ ਜੋ ਹੈ ਇਸ ਜ਼ਮੀਨ ਦਾ, ਉਹ ਰਾਮਨਗਰ ਤੋਂ 11 ਫੁੱਟ ਦਾ ਆਉਂਦਾ ਹੈ, ਜਿਹੜਾ ਕਿ ਗਾਂਹ ਖੇਤਾਂ ਨੂੰ ਤੇ ਸਾਡੀ ਕਲੋਨੀ ਨੂੰ ਲੱਗਦਾ ਸੀ। 1930-31 ਦੇ ਵਿੱਚ ਜਦੋਂ ਇਹ ਰੇਲਵੇ ਲਾਈਨ ਪਈ ਆ, ਪਤਾ ਨਹੀਂ ਰੇਲਵੇ ਨੇ ਕੀ ਸਮਝ ਕੇ ਇੱਥੇ ਛੋਟੀ ਜਿਹੀ ਇੱਕ ਪੁਲੀ ਬਣਾ ਕੇ ਸਾਡਾ ਜਿਹੜਾ ਪੁਰਾਣਾ ਰਸਤਾ ਸੀ, ਉਹ ਬਲੌਕ ਕਰ ਦਿੱਤਾ। ਅਸੀਂ 2014 ਤੋਂ ਡਿਪਾਰਟਮੈਂਟ ਨੂੰ ਬਾਰ-ਬਾਰ ਲੈਟਰ ਮੰਤਰੀਆਂ ਨੂੰ ਲਿਖ ਰਹੇ ਹਾਂ ਕਿ ਭਾਈ ਇਹ ਸਾਡਾ ਜਿਹੜਾ ਰਸਤਾ ਸੀਗਾ 11 ਫੁੱਟ ਦਾ, ਇਹ ਬਹਾਲ ਕੀਤਾ ਜਾਵੇ ਤੇ ਰੇਲਵੇ ਵਿਭਾਗ ਤੋਂ ਸਾਡਾ ਰਸਤਾ ਬਹਾਲ ਕਰਵਾ ਕੇ ਸਾਨੂੰ ਦਵਾਇਆ ਜਾਵੇ। ਰੇਲਵੇ ਵਿਭਾਗ ਨੂੰ ਵੀ ਅਸੀਂ ਬਹੁਤ ਲੈਟਰ ਲਿਖੇ ਆ, ਸਾਡੇ ਲੈਟਰਾਂ ਦਾ ਕੋਈ ਜਵਾਬ ਨਹੀਂ ਦਿੱਤਾ ਇਹਨਾਂ ਨੇ। ਹੁਣ ਇਹਨਾਂ ਨੇ ਆਪਣਾ ਪਲੇਟਫਾਰਮ ਸ਼ੁਰੂ ਕਰਨਾ ਕੀਤਾ ਆ ਤੇ ਹੁਣ ਵੀ ਇਹ ਆਪਣਾ ਪਲੇਟਫਾਰਮ ਬਣਾਉਣ ਡਏ ਆ। ਸਾਡੇ ਰਸਤੇ ਬਾਰੇ ਕੋਈ ਨਹੀਂ, ਇਹਨਾਂ ਨੇ ਉਹ ਪੁਲੀ ਜਿਹੜੀ 11 ਫੁੱਟ ਦੀ ਕਰਨ ਦੀ, ਇਹਦੇ ਸਾਡੀ ਕੋਈ ਡਿਮਾਂਡ ਨਹੀਂ ਮੰਨੀ ਇਹਨਾਂ ਨੇ। ਸਾਡਾ ਰਸਤਾ ਹੀ ਇਹੋ ਆ, ਪੁਲੀ ਦੇ ਥੱਲਿਓਂ ਦੀ ਸੀਗਾ। ਆਮ ਲੋਕੀ ਇੱਥੋਂ ਦੀ ਲੰਘਦੇ ਆ, ਮੰਡੀ ਲਾਗੇ ਆ, ਸਬਜ਼ੀ ਮੰਡੀ, ਦਾਣਾ ਮੰਡੀ ਲਾਗੇ ਆ, ਜੀਟੀ ਰੋਡ ਨੀਅਰ ਪੈਂਦਾ। ਹੋਰ ਇਸ ਕਲੋਨੀ ਨੂੰ ਕੋਈ ਰਸਤਾ ਨਹੀਂ ਹੈਗਾ। ਬੱਚੇ ਵੀ ਲੰਘਦੇ ਆ, ਹਨੇਰ ਸਵੇਰੇ ਸਕੂਲਾਂ ਨੂੰ ਬੱਚੇ ਛੱਡਣ ਜਾਣਾ ਹੁੰਦਾ, ਪੁਲੀ ਦੇ ਥੱਲੇ ਦੀ ਬੜੀ ਦਿੱਕਤ ਆਉਂਦੀ ਹੈ ਜਦੋਂ ਇਹ ਥੱਲੇ ਦੀ ਲੰਘਦੇ ਆ। ਤੇ ਸੋ ਸਾਡੀ ਸਰਕਾਰ ਅੱਗੇ ਔਰ ਸਾਡੀ ਇਸ ਰੇਲਵੇ ਡਿਪਾਰਟਮੈਂਟ ਅੱਗੇ ਬੇਨਤੀ, ਕੰਮ ਕਰੋ, ਪਹਿਲਾਂ ਸਾਡਾ 11 ਫੁੱਟ ਪੁਲੀ ਚੌੜੀ ਕਰਕੇ ਸਾਡਾ ਜਿਹੜਾ ਰਸਤਾ ਆ, ਉਹ 11 ਫੁੱਟ ਦਾ ਪੁਲੀ ਥੱਲਿਓਂ ਕੱਢ ਕੇ ਬਣਾਓ ਪਹਿਲਾਂ ਸਾਡਾ।
ਸਾਡਾ ਨਿਊ ਗੁਰੂ ਰਾਮਦਾਸ ਕਲੋਨੀ, ਪੰਛੀ ਕਲੋਨੀ ਆ ਤੇ ਇੱਥੇ ਕਮ ਸੇ ਕਮ ਕੋਈ 1.5-2 ਹਜ਼ਾਰ ਤੇ ਘਰ ਬਣੇ ਹੋਏ ਆ ਤੇ ਇੰਨੀ ਕੁ ਇਹਨਾਂ ਨੂੰ ਦਿੱਕਤ ਆ ਗਈ ਹੈ, ਬੱਚਿਆਂ ਨੂੰ ਸਕੂਲ ਨਹੀਂ ਲੈ ਕੇ ਜਾ ਸਕਦੇ, ਮੀਂਹ ਪੈ ਜੇ ਤੇ ਅਸੀਂ ਬਾਹਰ ਨਹੀਂ ਨਿਕਲ ਸਕਦੇ, ਪਾਣੀ ਸਾਡੀ ਕਲੋਨੀ ਭਰ ਜਾਂਦੀ ਆ ਤੇ ਕੋਈ ਰਸਤਾ ਨਹੀਂ ਦੇ ਰਿਹਾ ਸਾਡੇ। ਤੇ ਹੁਣ ਤੁਸੀਂ ਵੀ ਦੱਸੋ, ਅਸੀਂ ਸਰਕਾਰਾਂ ਨੂੰ ਤੇ ਬਹੁਤ ਕੁਛ ਕਹਿ ਚੁੱਕੇ ਆ, ਪਰ ਸਰਕਾਰਾਂ ਨਹੀਂ ਸਾਡਾ ਅੱਜ ਤੱਕ ਸਾਥ ਦਿੰਦੀਆਂ। ਜੇ ਕਹਿੰਦੇ ਆ, ਸਰਕਾਰ ਕਹਿੰਦੀ ਹੈ ਕਿ ਅਸੀਂ ਗਰੀਬਾਂ ਨੂੰ ਘਰ ਬਣਾ ਕੇ ਦੇ ਰਹੇ ਹਾਂ, ਮਕਾਨ ਬਣਾ ਕੇ ਦੇ ਰਹੇ ਹਾਂ, ਅਸੀਂ ਟਾਇਲਟ ਬਣਾ ਕੇ ਦੇ ਰਹੇ ਹਾਂ, ਪਰ ਜੇ ਲੋਕਾਂ ਨੂੰ ਇਹ ਬਣਾ ਕੇ ਦੇ ਰਹੀ ਹੈ ਤੇ ਗਰੀਬਾਂ ਦੇ ਜਿਹੜੇ ਘਰ ਆ, ਉਹ ਤੇ ਕਮ ਸੇ ਕਮ ਬਚਾਉਣੇ ਚਾਹੀਦੇ ਆ ਇਹਨਾਂ ਨੇ। ਜੇ ਸਾਨੂੰ ਘਰ ਨਹੀਂ ਬਣਾ ਕੇ ਦੇ ਸਕਦੇ, ਸਾਡੇ ਗਰੀਬਾਂ ਦੇ ਘਰ ਤੇ ਬਣੇ ਰਹਿਣ ਦੇਣ, ਸਾਨੂੰ ਰਸਤਾ ਤੇ ਦੇਣ। ਜੇ ਸਾਨੂੰ ਰਸਤਾ ਨਹੀਂ ਮਿਲਿਆ ਤੇ ਸਾਡੇ ਇੱਥੇ ਰਹਿਣ ਦਾ ਕੀ ਕੋਈ ਹੈ ਆ? ਕੋਈ ਵੈਲਿਊ ਨਹੀਂ ਸਾਡੀ। ਸਾਡੇ ਮਕਾਨ ਗਰੀਬਾਂ ਨੇ ਬਣਾਇਆ ਮਿਹਨਤਾਂ ਕਰ ਕਰਕੇ, ਕੋਈ ਵੈਲਿਊ ਨਹੀਂ ਸਾਡੇ ਘਰਾਂ ਦੀ। ਅਸੀਂ ਇਹੀ ਹੱਥ ਜੋੜ ਕੇ ਕਹਿੰਦੇ ਆ ਕਿ ਸਰਕਾਰ ਚਾਹੇ ਕੰਮ ਕਰੇ ਨਾ ਕਰੇ, ਲੇਕਿਨ ਇਹ ਜੋ ਰੇਲਵੇ ਵਾਲੇ ਆ, ਇੱਥੇ ਸਾਡਾ ਰਸਤਾ ਹੈ, ਇਹ ਸਾਨੂੰ ਰਸਤਾ ਮਿਲਣਾ ਚਾਹੀਦਾ 11 ਫੁੱਟ, ਔਰ ਪੁਲੀ ਵੀ ਪੈਣੀ ਚਾਹੀਦੀ ਆ। ਅਗਰ ਪੁਲੀ ਨਾ ਪਈ ਤੇ ਸਾਡਾ ਇੱਥੋਂ ਲੰਘਣਾ ਬਹੁਤ ਮੁਸ਼ਕਲ ਹੋ ਜਾਏਗਾ। ਤੇ ਬਹੁਤੀ ਗੱਲ ਇਹ ਹੈ ਵੀ ਜੇ ਸਾਨੂੰ ਟ੍ਰੇਨ ਰੋਕਣੀ ਪਏਗੀ ਤੇ ਉਹ ਵੀ ਕੰਮ ਕਰਾਂਗੇ, ਸਾਨੂੰ ਡਰ ਨਹੀਂ ਹੈਗਾ। ਮਰਨਾ ਤੇ ਇੱਕ ਦਿਨ ਹੈ ਹੀ ਆ, ਤੇ ਫਿਰ ਇਹ ਕੰਮ ਸਾਨੂੰ ਕਰਨਾ ਪਏਗਾ ਤੇ ਕਰਾਂਗੇ ਜ਼ਰੂਰ।